ਹਾਂਜੀ, ਖੜ੍ਹੇ ਹਾਂ ਦੋਰਾਹਾ ਦੇ ਬਹੁਤ ਚਰਚਿਤ ਸਰਕਾਰੀ ਹਸਪਤਾਲ ਦੇ ਅੱਗੇ, ਜਿਸ ਨੂੰ ਕਿ ਚਿੱਟਾ ਹਾਥੀ ਦੇ ਨਾਂ ਨਾਲ ਪੁਕਾਰਿਆ ਜਾਂਦਾ ਹੈ, ਕਿਉਂਕਿ ਇੱਥੇ ਕਰੋੜਾਂ ਦੀ ਇਨਵੈਸਟਮੈਂਟ ਕੀਤੀ ਗਈ ਹੈ, ਪਰੰਤੂ ਇਸ ਵਿੱਚ ਜੋ ਸਰਵਿਸਿਜ਼ ਨੇ ਹਜੇ ਤੱਕ ਨਹੀਂ ਸ਼ੁਰੂ ਕੀਤੀਆਂ ਗਈਆਂ।
ਸਾਬਕਾ ਵਿਧਾਇਕ ਆ ਤੇ ਕਾਂਗਰਸੀ, ਚੰਘਿਆੜਾਂ ਮਾਰੀਆਂ ਉਹਨਾਂ ਨੇ ਜਦ ਵੋਟਾਂ ਲੰਘੀਆਂ, ਚੀਕ ਚੀਕ ਕੇ ਕਿਹਾ ਕਿ ਅਸੀਂ ਹਸਪਤਾਲ ਲਿਆਂਦਾ, ਹਸਪਤਾਲ ਲਿਆਂਦਾ, 8 ਕਰੋੜ ਲਿਆ, 8 ਕਰੋੜ ਲਗਾਤਾ। ਬਿਲਕੁਲ ਖੰਡਰ ਹਸਪਤਾਲ ਇਹ। ਅੱਜ ਆ ਦੇਖ ਲਓ ਤੁਸੀਂ, ਸੀਮੈਂਟ ਲਹਿ ਰਿਹਾ ਵਾ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਦੋਸਤੋ, ਅੱਜ ਤੁਹਾਨੂੰ ਦਿਖਾਵਾਂਗੇ ਦੋਰਾਹਾ ਦੀ ਇੱਕ ਸ਼ਾਨਦਾਰ ਬਿਲਡਿੰਗ, ਸਿਵਲ ਹਸਪਤਾਲ ਦੋਰਾਹਾ ਦੀ ਬਿਲਡਿੰਗ, ਜਿਸ ਨੇ ਕਿ ਸਰਕਾਰਾਂ ਦੀ ਬੇਰੁਖੀ ਕਰਕੇ ਖੰਡਰ ਦਾ ਰੂਪ ਧਾਰਨ ਕਰਨਾ ਸ਼ੁਰੂ ਕਰ ਦਿੱਤਾ ਹੈ। ਬਿਲਡਿੰਗ ਬਹੁਤ ਹੀ ਜ਼ਿਆਦਾ ਸ਼ਾਨਦਾਰ ਬਣਾਈ ਗਈ ਸੀ। ਇਹ ਉਹ ਬਿਲਡਿੰਗ ਹੈ ਜੋ ਲੋਕਾਂ ਦੇ ਟੈਕਸ ਦੇ ਪੈਸੇ ਦੇ ਨਾਲ ਉਸਾਰੀ ਗਈ ਹੈ, ਜੋ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ, ਜੋ ਉਹ ਟੈਕਸ ਰਾਹੀਂ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਂਦੇ ਨੇ, ਉਸ ਟੈਕਸ ਦੇ ਨਾਲ ਇਹ ਬਿਲਡਿੰਗ ਉਸਾਰੀ ਗਈ ਹੈ। ਇੱਥੇ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਜੋ ਵੱਡੇ ਹਸਪਤਾਲ ਨੇ ਉੱਥੇ ਜਾ ਕੇ ਆਪਣੇ ਬੱਚਿਆਂ ਦਾ, ਆਪਣੇ ਬਜ਼ੁਰਗਾਂ ਦਾ, ਆਪਣੇ ਮਾਤਾ ਪਿਤਾ ਦਾ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਦੀ ਸਹੂਲਤ ਵਾਸਤੇ ਇਸ ਬਿਲਡਿੰਗ ਦੀ ਉਸਾਰੀ ਕੀਤੀ ਗਈ ਸੀ। ਪਿਛਲੀ ਕਾਂਗਰਸ ਸਰਕਾਰ ਦੇ ਸਮੇਂ ਇਸ ਦੀ ਉਸਾਰੀ ਕੀਤੀ ਗਈ ਸੀ। ਉਸ ਤੋਂ ਬਾਅਦ ਸੱਤਾ ਦੇ ਵਿੱਚ ਬਦਲਾਵ ਆਇਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਸੰਭਾਲੀ, ਪਰੰਤੂ ਬਦਲਾਵ ਦੇ ਨਾਲ ਇਸ ਜੋ ਬਿਲਡਿੰਗ ਹੈ, ਇਸ ਬਿਲਡਿੰਗ ਦੇ ਵਿੱਚ ਨਾ ਹੀ ਕੋਈ ਸਟਾਫ ਹੈ, ਨਾ ਹੀ ਕੋਈ ਮਸ਼ੀਨਰੀ ਹੈ ਤੇ ਬਿਲਕੁਲ ਇਹ ਖੰਡਰ ਦਾ ਰੂਪ ਧਾਰਨ ਕਰ ਚੁੱਕੀ ਹੈ। ਤੇ ਹੁਣ ਹਾਲਤ ਇਹ ਹੋ ਗਏ ਨੇ ਕਿ ਜੋ ਇਸ ਬਿਲਡਿੰਗ ਦੀ ਫਾਊਂਡੇਸ਼ਨ ਹੈ, ਜੋ ਇਸ ਬਿਲਡਿੰਗ ਦੀ ਨੀਂਹ ਹੈ, ਉਹ ਵੀ ਟੁੱਟਣੀ ਸ਼ੁਰੂ ਹੋ ਗਈ ਹੈ, ਧੱਸਣੀ ਸ਼ੁਰੂ ਹੋ ਗਈ ਹੈ। ਹੋ ਸਕਦਾ ਕਿ ਆਉਣ ਵਾਲੇ ਕੁਝ ਮਹੀਨਿਆਂ, ਕੁਝ ਸਾਲਾਂ ਤੱਕ ਇਹ ਬਿਲਡਿੰਗ ਬਿਲਕੁਲ ਖੰਡਰ ਦਾ ਰੂਪ ਧਾਰਨ ਕਰ ਜਾਵੇ ਤੇ ਇੱਥੇ ਚੋਰ, ਨਸ਼ੇੜੀ ਅਤੇ ਹੋਰ ਗੈਰ ਸਮਾਜਿਕ ਤੱਤ, ਉਹਨਾਂ ਦੀਆਂ ਗੈਰ ਸਮਾਜਿਕ ਗਤੀਵਿਧੀਆਂ ਦਾ ਇਹ ਹਸਪਤਾਲ ਜੋ ਆਮ ਲੋਕਾਂ ਦੀ ਮਿਹਨਤ ਦੇ ਪੈਸੇ ਨਾਲ ਬਣਾਇਆ ਗਿਆ ਹੈ, ਉਹਨਾਂ ਦੇ ਗੈਰ ਸਮਾਜਿਕ ਵਰਤਾਰੇ ਦਾ ਅੱਡਾ ਬਣ ਜਾਵੇ। ਬਿਲਡਿੰਗ ਬਹੁਤ ਸ਼ਾਨਦਾਰ ਹੈ। ਅੱਜ ਤੁਹਾਨੂੰ ਦਿਖਾਉਂਦੇ ਹਾਂ ਇਸ ਬਿਲਡਿੰਗ ਦੇ ਵਿੱਚ ਕਿੰਨੀਆਂ ਸਹੂਲਤਾਂ ਆਮ ਲੋਕਾਂ ਨੂੰ ਮਿਲਣੀਆਂ ਸਨ ਤੇ ਇਸ ਦਾ ਤੁਹਾਨੂੰ ਚੱਕਰ ਲਗਾ ਕੇ ਤੁਹਾਨੂੰ ਇਸ ਦੇ ਜੋ ਵੱਖ-ਵੱਖ ਇਸ ਦੇ ਹਿੱਸੇ ਦਿਖਾਉਂਦੇ ਆ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਇੱਕ ਵੱਡਾ ਜਨਰੇਟਰ ਹੈ ਜੋ ਐਮਰਜੈਂਸੀ ਦੇ ਵਿੱਚ ਜਿਸ ਨੇ ਇਸ ਹਸਪਤਾਲ ਨੂੰ ਲਾਈਟ ਨੂੰ ਪਾਵਰ ਸਪਲਾਈ ਕਰਨੀ ਸੀ, ਪਰੰਤੂ ਸਟਾਫ ਦੀ ਘਾਟ ਕਾਰਨ ਕਰਕੇ ਕੋਈ ਕੇਅਰ ਟੇਕਰ ਨਹੀਂ ਹੈ। ਇੱਕ ਹੋਰ ਵੱਡਾ ਜਨਰੇਟਰ ਦੇਖੋ, ਇਸ ਨੇ ਵੀ ਇਸ ਹਸਪਤਾਲ ਨੂੰ ਐਮਰਜੈਂਸੀ ਦੇ ਵਿੱਚ ਪਾਵਰ ਸਪਲਾਈ ਕਰਨੀ ਸੀ। ਹਰ ਕੈਬਨ ਦੇ ਵਿੱਚ ਇੱਥੇ ਏਸੀ ਲੱਗੇ ਹੋਏ ਨੇ, ਪਰੰਤੂ ਸਰਕਾਰਾਂ ਦੀ ਬੇਰੁਖੀ ਕਰਕੇ ਇਹ ਬਿਲਡਿੰਗ ਬਿਲਕੁਲ ਇੱਕ ਖੰਡਰ ਦਾ ਰੂਪ ਧਾਰਨ ਕਰਦੀ ਜਾ ਰਹੀ ਹੈ। ਕਾਰਨ ਕੀ ਹੈ? ਸਰਕਾਰਾਂ ਲੋਕਾਂ ਦੇ ਭਲੇ ਵਾਸਤੇ ਇਸ ਤਰ੍ਹਾਂ ਦੀਆਂ ਜੋ ਸਹੂਲਤਾਂ ਨੇ, ਸਿਹਤ ਸਹੂਲਤਾਂ ਨੇ, ਸਿੱਖਿਆ ਸੰਬੰਧੀ ਸਹੂਲਤਾਂ ਨੇ, ਇਹਨਾਂ ਦਾ ਪ੍ਰਬੰਧ ਕਰਨਾ ਸਰਕਾਰਾਂ ਦਾ ਜੋ ਮੌਲਿਕ ਉਹਨਾਂ ਦੀ ਡਿਊਟੀ ਹੈ, ਉਹਨਾਂ ਦਾ ਫਰਜ਼ ਹੈ। ਪਰੰਤੂ ਰਾਜਨੀਤੀ ਦੀ ਭੇਟ ਜਦੋਂ ਇਸ ਤਰ੍ਹਾਂ ਦੀਆਂ ਇਮਾਰਤਾਂ ਚੜ੍ਹ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਇਸ ਦਾ ਸਭ ਤੋਂ ਵੱਡਾ ਖਮਿਆਜਾ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਭੁਗਤਣਾ ਪੈਂਦਾ ਹੈ, ਕਿਉਂਕਿ ਉਹਨਾਂ ਨੂੰ ਆਸ ਹੁੰਦੀ ਹੈ ਕਿ ਇਸ ਤਰ੍ਹਾਂ ਦੀ ਜੋ ਸਹੂਲਤ ਹੈ ਉਹਨਾਂ ਦੇ ਲਈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਲੈ ਕੇ ਆਵੇਗੀ। ਦੇਖ ਸਕਦੇ ਹੋ ਕਿੱਡੀ ਵਿਸ਼ਾਲ ਬਿਲਡਿੰਗ ਹੈ, ਪਰੰਤੂ ਸਰਕਾਰਾਂ ਦੀ ਬੇਰੁਖੀ ਦਾ, ਸਰਕਾਰਾਂ ਦੀ ਰਾਜਨੀਤਿਕ ਇੱਛਾ ਸ਼ਕਤੀ ਹੈ ਜੋ ਉਸ ਦੀ ਘਾਟ ਦੀ ਭੇਂਟ ਚੜ੍ਹ ਚੁੱਕੀ ਹੈ। ਬਹੁਤ ਹੀ ਵਧੀਆ ਬਿਲਡਿੰਗ ਸੀ। ਪੂਰੇ ਹਲਕੇ ਦੇ ਵਿੱਚ ਇਸ ਨੇ ਲੋਕਾਂ ਨੂੰ ਫ੍ਰੀ ਆਫ ਕਾਸਟ ਲੋਕਾਂ ਨੂੰ ਟਰੀਟਮੈਂਟ, ਇਲਾਜ ਪ੍ਰੋਵਾਈਡ ਕਰਨਾ ਸੀ। ਉੱਚ ਕੋਟੀ ਦੇ ਡਾਕਟਰ ਇੱਥੇ ਬੈਠਣੇ ਸਨ, ਉੱਚ ਕੋਟੀ ਦੀ ਮਸ਼ੀਨਰੀ ਇੱਥੇ ਲੱਗਣੀ ਸੀ, ਜਿਸ ਨਾਲ ਲੋਕਾਂ ਦੇ ਜੋ ਬਿਮਾਰੀਆਂ ਨੇ ਉਹ ਡਾਇਗਨੋਸ ਹੋਣੀਆਂ ਸੀਗੀਆਂ ਤੇ ਉਹਨਾਂ ਦਾ ਟਰੀਟਮੈਂਟ ਕੀਤਾ ਜਾਣਾ ਸੀ। ਤੁਸੀਂ ਦੇਖ ਸਕਦੇ ਹੋ ਕਿ ਇਸ ਦੀ ਜੋ ਬੇਸਮੈਂਟ ਹੈ, ਇਸ ਦੀ ਬੇਸਮੈਂਟ ਬਿਲਕੁਲ ਦਬਣੀ ਸ਼ੁਰੂ ਹੋ ਗਈ ਹੈ। ਇਸ ਨੂੰ ਬਣਾਉਣ ਵਾਲਾ ਮਟੀਰੀਅਲ ਦੇਖ ਸਕਦੇ ਹੋ, ਜਿਸ ਕੁਆਲਿਟੀ ਦਾ ਮਟੀਰੀਅਲ ਇਸ ਬਿਲਡਿੰਗ ਨੂੰ ਬਣਾਉਣ ਵਾਸਤੇ ਵਰਤਿਆ ਜਾਣਾ ਚਾਹੀਦਾ ਸੀ, ਉਸ ਕੁਆਲਿਟੀ ਦਾ ਮਟੀਰੀਅਲ ਬਿਲਕੁਲ ਵੀ ਨਹੀਂ ਵਰਤਿਆ ਗਿਆ ਤੇ ਜਿਸ ਕਰਕੇ ਇਸ ਦਾ ਜੋ ਸੀਮੈਂਟ ਹੈ ਉਹ ਝੜਨਾ ਸ਼ੁਰੂ ਹੋ ਗਿਆ। ਇਸ ਦੀ ਜੋ ਫਾਊਂਡੇਸ਼ਨ ਹੈ, ਇਸ ਦੀ ਜੋ ਨੀਂਹ ਹੈ, ਉਹ ਦਬਣੀ ਸ਼ੁਰੂ ਹੋ ਗਈ ਹੈ। ਬਾਹਰ ਤੋਂ ਦੇਖਿਆ ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਕਿ ਇਹ ਕੋਈ ਸਰਕਾਰੀ ਹਸਪਤਾਲ ਨਹੀਂ, ਸਗੋਂ ਕੋਈ ਮਲਟੀ ਸਪੈਸ਼ਲਿਟੀ ਹਸਪੀਟਲ ਹੋਵੇ, ਪਰੰਤੂ ਸਰਕਾਰਾਂ ਦੀ ਬੇਰੁਖੀ ਦੀ ਭੇਟ ਚੜ੍ਹ ਚੁੱਕੀ ਹੈ ਬਿਲਡਿੰਗ। ਤਰੇੜਾਂ ਆ ਰਹੀਆਂ ਨੇ, ਦੇਖ ਸਕਦੇ ਹੋ ਕਿ ਥਾਂ ਥਾਂ ਤੋਂ ਤਰੇੜਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਹਾਲਾਂਕਿ ਕੁਝ ਸਾਲ ਹੀ ਹੋਏ ਨੇ ਇਸ ਨੂੰ, ਪਰੰਤੂ ਇਸ ਦੇ ਬਾਅਦ ਵੀ ਇਸ ਬਿਲਡਿੰਗ ਦੇ ਵਿੱਚ ਤਰੇੜਾਂ ਆਉਣੀਆਂ ਸ਼ੁਰੂ ਹੋ ਗਈਆਂ ਹਨ, ਜਿਸ ਤੋਂ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਵਿੱਚ ਸਬ ਸਟੈਂਡਰਡ ਮਟੀਰੀਅਲ ਉਸ ਕੋਟੀ ਦਾ ਮਟੀਰੀਅਲ ਨਹੀਂ ਵਰਤਿਆ ਗਿਆ ਜਿਹੜਾ ਕਿ ਵਰਤਿਆ ਜਾਣਾ ਚਾਹੀਦਾ ਸੀ। ਅੱਜ ਅਸੀਂ ਇੱਕ ਲੜੀ ਤਹਿਤ ਇਸ ਬਿਲਡਿੰਗ, ਇਸ ਹਸਪਤਾਲ ਦੇ ਵੱਖ-ਵੱਖ ਪਹਿਲੂਆਂ ਦੇ ਬਾਰੇ ਜੋ ਹਲਕੇ ਦੇ ਲੋਕ ਨੇ, ਜੋ ਪੰਜਾਬ ਦੇ ਲੋਕ ਨੇ, ਜੋ ਦਰਦ ਰੱਖਦੇ ਨੇ, ਜੋ ਪੰਜਾਬ ਪ੍ਰਤੀ ਦਰਦ ਰੱਖਦੇ ਨੇ, ਉਹਨਾਂ ਦੇ ਰੂਬਰੂ ਕਰਾਵਾਂਗੇ। ਜੋ ਸ਼ਖਸੀਅਤਾਂ ਨੇ, ਜੋ ਸੰਜੀਦਾ ਨੇ, ਜੋ ਸ਼ਹਿਰ ਦੇ ਭਲੇ ਨੂੰ ਲੈ ਕੇ ਚਿੰਤਤ ਨੇ, ਜੋ ਦਰਦ ਰੱਖਦੀਆਂ ਨੇ, ਉਹਨਾਂ ਸ਼ਖਸੀਅਤਾਂ ਦੇ ਨਾਲ ਮੁਲਾਕਾਤ ਕਰਾਵਾਂਗੇ ਤੇ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਕਿਉਂ ਸਰਕਾਰਾਂ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਖੇਲਦੀਆਂ ਨੇ ਤੇ ਉਹਨਾਂ ਦੇ ਖੂਨ ਪਸੀਨੇ ਦੇ ਕਮਾਈ ਜਿਹੜਾ ਕਿ ਉਹ ਟੈਕਸਾਂ ਦੇ ਰੂਪ ਵਿੱਚ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਦੇ ਨੇ, ਉਸ ਦਾ ਸਹੀ ਇਸਤੇਮਾਲ ਨਹੀਂ ਕੀਤਾ ਜਾਂਦਾ। ਤੇ ਇਸ ਲੜੀ ਤਹਿਤ ਅਸੀਂ ਤੁਹਾਡੇ ਹਲਕੇ ਦੇ ਜੋ ਸਮਾਜ ਸੇਵੀ ਨੇ, ਰਾਜਨੀਤੀਵਾਨ ਨੇ ਜਾਂ ਮੌਜੂਦਾ ਸਰਕਾਰ ਦੇ ਵਿਧਾਇਕ ਨੇ, ਸਾਬਕਾ ਵਿਧਾਇਕ ਨੇ, ਸਭ ਦੇ ਨਾਲ ਹੀ ਗੱਲ ਕਰਵਾਵਾਂਗੇ। ਆਓ ਪਹਿਲੀ ਲੜੀ ਤਹਿਤ ਗੱਲ ਕਰਦੇ ਹਾਂ ਕੁਝ ਸਮਾਜ ਸੇਵੀਆਂ। ਹਾਂਜੀ, ਖੜ੍ਹੇ ਹਾਂ ਦੋਰਾਹਾ ਦੇ ਸਰਕਾਰੀ ਹਸਪਤਾਲ ਦੇ ਅੱਗੇ। ਕਰੋੜਾਂ ਦੀ ਇਨਵੈਸਟਮੈਂਟ ਦੇ ਨਾਲ ਇਹ ਬਿਲਡਿੰਗ ਤਿਆਰ ਕੀਤੀ ਗਈ ਸੀ ਤੇ ਇਸ ਤੋਂ ਬਾਅਦ ਇਸ ਵਿੱਚ ਕੋਈ ਵੀ ਸਟਾਫ ਨਹੀਂ ਆਇਆ ਤੇ ਜੋ ਇਹ ਬਿਲਡਿੰਗ ਹੈ ਬਿਲਕੁਲ ਚਿੱਟਾ ਹਾਥੀ ਬਣ ਚੁੱਕੀ ਹੈ। ਲੋਕਾਂ ਨੂੰ ਬਹੁਤ ਆਸ ਸੀ ਕਿ ਬਦਲਾਅ ਵਾਲੀ ਸਰਕਾਰ ਆਉਣ ਤੋਂ ਬਾਅਦ ਇਹ ਹਸਪਤਾਲ ਚਾਲੂ ਕਰ ਦਿੱਤਾ ਜਾਵੇਗਾ, ਪਰੰਤੂ ਇਸ ਤਰ੍ਹਾਂ ਨਹੀਂ ਹੋਇਆ। ਸਾਡੇ ਨਾਲ ਨੇ ਸਮਾਜ ਸੇਵੀ ਗੁਰਦੀਪ ਸਿੰਘ ਕਾਲੀ ਤੇ ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਕਾਲੀ ਜੀ, ਇਹ ਹਸਪਤਾਲ ਜੋ ਲੋਕਾਂ ਦੀ ਬਹੁਤ ਵੱਡੀ ਆਸ ਸੀ ਕਿ ਹਸਪਤਾਲ ਬਣੇਗਾ, ਉਹਨਾਂ ਨੂੰ ਜੋ ਸਿਹਤ ਸਹੂਲਤਾਂ ਵਧੀਆ, ਸਸਤੀਆਂ ਤੇ ਮਿਲਣਗੀਆਂ, ਤੇ ਉਸ ਤੋਂ ਬਾਅਦ ਪਰ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਕੀ ਕਹੋਗੇ ਇਸ ਬਾਰੇ?
ਦੇਖੋ, ਜਿਹੜਾ ਸਾਡਾ ਸਾਬਕਾ ਵਿਧਾਇਕ ਆ ਤੇ ਕਾਂਗਰਸੀ, ਚੰਘਿਆੜਾਂ ਮਾਰੀਆਂ ਉਹਨਾਂ ਨੇ ਜਦ ਵੋਟਾਂ ਲੰਘੀਆਂ, ਚੀਕ ਚੀਕ ਕੇ ਕਿਹਾ ਕਿ ਅਸੀਂ ਹਸਪਤਾਲ ਲਿਆਂਦਾ, ਹਸਪਤਾਲ ਲਿਆਂਦਾ, 8 ਕਰੋੜ ਲਿਆ, 8 ਕਰੋੜ ਲਗਾਤਾ। ਬਿਲਕੁਲ ਖੰਡਰ ਹਸਪਤਾਲ ਇਹ। ਅੱਜ ਆਹ ਦੇਖ ਲਓ ਤੁਸੀਂ, ਸੀਮੈਂਟ ਲਹਿ ਰਿਹਾ ਵਾ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਰੰਗ ਕਿਤੇ ਨਹੀਂ ਖੜਾ, ਸਾਰੀਆਂ ਸਹੂਲਤਾਂ ਨੇ, ਏਸੀ ਤੱਕ ਹਰ ਚੀਜ਼, ਪਰ ਇਹ ਚਿੱਟਾ ਹਾਥੀ ਸਾਬਤ ਹੋ ਰਿਹਾ, ਕਿਉਂਕਿ ਇਸ ਹਸਪਤਾਲ ਦੀ ਫਿਲਹਾਲ ਜ਼ਰੂਰਤ ਤਾਂ ਬਹੁਤ ਸੀ ਦੋਰਾਹੇ ਦੇ ਵਿੱਚ, ਪਰ ਸਰਕਾਰ ਦਾ ਦਿਵਾਲਾ ਨਿਕਲਿਆ ਹੋਇਆ, ਸਰਕਾਰ ਕੋਲ ਸਟਾਫ ਹੀ ਨਹੀਂ ਹੈਗਾ। ਇਹੀ ਉਸ ਟਾਈਮ ਅਸੀਂ ਰੌਲਾ ਪਾਇਆ ਸੀ ਵਿਧਾਇਕ ਨੂੰ ਵੀ ਪੈਲ ਸਿਵਲ ਹਸਪਤਾਲ ਇੱਕ ਬਹੁਤ ਵੱਡੀ ਬਿਲਡਿੰਗ ਬਣੀ ਹੋਈ ਆ, ਕਮਿਸ਼ਨ ਦੇ ਚੱਕਰ ਦੇ ਵਿੱਚ ਲੋਕਾਂ ਦਾ ਸੱਤਿਆਨਾਸ਼ ਨਾ ਕਰੋ। ਉਹ ਕਮਿਸ਼ਨ ਦੇ ਚੱਕਰ 'ਚ ਇੱਥੇ ਹਸਪਤਾਲ ਬਣਾ ਲਿਆ ਔਰ ਪੈਲ ਹਸਪਤਾਲ 'ਚ ਕੋਈ ਡਾਕਟਰ ਨਹੀਂ ਚੱਜ ਦਾ, ਕੋਈ ਸਹੂਲਤ ਨਹੀਂ, ਇੱਕ ਦੋ ਡਾਕਟਰ ਨੇ। ਔਰ ਜੇ ਪੈਲ 8 ਕਰੋੜ ਲਾ ਕੇ ਇਹਨੂੰ ਆਧੁਨਿਕ ਸਹੂਲਤਾਂ ਪੈਲ ਨੂੰ ਦਿੱਤੀਆਂ ਹੁੰਦੀਆਂ ਤਾਂ ਮੇਰੇ ਖਿਆਲ ਦੇ ਵਿੱਚ ਇੱਕ ਬਹੁਤ ਲੋਕਾਂ ਨੂੰ ਰਾਹਤ ਮਿਲਣੀ ਸੀ। ਇਹ ਹੁਣ ਜਿਹੜੇ ਸਾਡੇ ਭ੍ਰਿਸ਼ਟ ਤੰਤਰ ਹੈ, ਜਿਹੜਾ ਇਹਨਾਂ ਨੂੰ ਕਮਿਸ਼ਨ ਖਾਣ ਦਾ ਇਹਨਾਂ ਦੇ ਖੂਨ ਮੂੰਹ ਲੱਗਿਆ ਹੋਇਆ, ਜੇ ਟਾਇਲ ਇੱਟਾਂ 'ਚੋਂ ਕਮਿਸ਼ਨ, ਬਿਲਡਿੰਗ ਬਣਾਉਣ 'ਚੋਂ ਕਮਿਸ਼ਨ, ਏਸੀ ਲਿਆਉਣ 'ਚ ਕਮਿਸ਼ਨ, ਇਲੈਕਟ੍ਰੀਸਿਟੀ 'ਚੋਂ ਕਮਿਸ਼ਨ, ਹਰ ਚੀਜ਼ 'ਚੋਂ ਜਿਹੜਾ ਇਹਨਾਂ ਨੂੰ ਗੰਦ ਖਾਣ ਦੀ ਆਦਤ ਪੈ ਗਈ ਕਮਿਸ਼ਨ ਦੀ, ਉਹਨੇ ਸਾਡਾ ਸੱਤਿਆਨਾਸ਼ ਕਰਕੇ ਰੱਖਤਾ। ਇਹ ਹਸਪਤਾਲ ਤਾਂ ਜ਼ਰੂਰ ਹੈ, ਪਰ ਬਿਨਾਂ ਹਥਿਆਰਾਂ ਤੋਂ ਕੋਈ ਕੀ ਜੰਗ ਲੜ ਲੂਗਾ? ਇਹਦੇ ਵਿੱਚ ਨਾ ਕੋਈ ਡਾਕਟਰ ਹੈ, ਨਾ ਕੋਈ ਕੰਪਾਊਂਡਰ ਹੈ, ਨਾ ਕੋਈ ਦਵਾਈ ਹੈ, ਸਿਰਫ ਤੇ ਸਿਰਫ ਇੱਕ ਚਿੱਟਾ ਹਾਥੀ ਹੈ। ਜਿਸ ਤਰ੍ਹਾਂ ਦੀ ਇਹਦੀ ਮਟੀਰੀਅਲ ਹੈ, ਜੇ 5-4 ਸਾਲ ਹੋਰ ਰਹਿ ਗਿਆ, ਮੇਰੇ ਖਿਆਲ ਦੇ ਵਿੱਚ ਇਹ ਖੰਡਰ ਬਣ ਜਾਊਗਾ। ਸੋ ਜਿਹੜਾ ਭਗਵੰਤ ਮਾਨ ਟਪੂਸੀ ਮਾਰ ਮਾਰ ਕੇ ਰੌਲਾ ਪਾਉਂਦਾ, ਉਹ ਕਲੀਨਿਕ ਬਣਾਤੇ, ਆਮ ਆਦਮੀ ਕਲੀਨਿਕ, ਹਸਪਤਾਲ, ਬੜੀਆਂ ਬੜੀਆਂ ਬਿਲਡਿੰਗਾਂ ਬਣੀਆਂ ਹੋਈਆਂ ਨੇ। ਭਗਵੰਤ ਮਾਨ ਸਾਹਿਬ, ਇਹ ਤੁਹਾਡਾ ਸਟੇਜ ਨਹੀਂ ਹੈ ਜਿੱਥੇ ਤੁਸੀਂ ਮਸਕਰੀ ਕਰਕੇ ਲੋਕਾਂ ਦੇ ਢਿੱਡ ਪੀੜ ਪਾਉਣੀ ਆ। ਇੱਕ ਪ੍ਰੈਕਟੀਕਲ ਆ, ਲੋਕਾਂ ਨੂੰ ਸਹੂਲਤਾਂ ਚਾਹੀਦੀਆਂ ਨੇ। ਜਿਹੜੇ ਤੁਸੀਂ ਆਮ ਆਦਮੀ ਕਲੀਨਿਕ ਖੋਲ੍ਹੇ ਨੇ, ਉਹ ਸਟਾਫ ਇੱਥੇ ਹੀ ਦੇ ਦਿੰਦੇ, ਇੱਥੇ ਹੀ ਸਹੂਲਤਾਂ ਦੇ ਦਿੰਦੇ। ਇਸ ਲਈ ਸਰਕਾਰ ਦਾ ਫੇਲੀਅਰ ਆ। ਔਰ ਜਿਹੜੇ ਕਾਂਗਰਸੀ ਰੌਲਾ ਪਾਉਂਦੇ ਨੇ ਵੀ ਅਸੀਂ ਬੜੀਆਂ ਸਹੂਲਤਾਂ ਦਿੱਤੀਆਂ 5 ਸਾਲ ਦੇ ਵਿੱਚ, ਆਹ ਖੰਡਰ ਇੱਕ ਸਭ ਤੋਂ ਪਹਿਲੀ ਵੱਡੀ ਸਹੂਲਤ ਹੈ। ਦੂਸਰਾ, ਲੋਕਾਂ ਦਾ ਜਿਹੜਾ ਇੱਕ ਚਾਅ ਸੀ ਝਾੜੂ ਵਾਲਾ, ਅਸੀਂ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਵੀ ਤੁਸੀਂ ਜਿਹੜੇ ਵਿਧਾਇਕ ਨੂੰ ਚੁਣ ਰਹੇ ਹੋ ਮਨਵਿੰਦਰ ਸਿੰਘ ਗਿਆਸਪੁਰਾ ਨੂੰ, ਇਹਨੇ ਡੱਕਾ ਨਹੀਂ ਤੋੜਨਾ, ਇਹਨੇ ਕੱਖ ਨਹੀਂ ਕਰਨਾ। ਮੇਰੀਆਂ ਸਪੀਚਾਂ ਤੁਹਾਡੀ ਅੱਜ ਵੀ ਸੁਣ ਲਓ, 2.5 ਸਾਲ ਬੀਤਣ ਤੇ ਆ ਗਏ ਨੇ, ਮੇਰੇ ਖਿਆਲ 'ਚ ਨਹੀਂ ਪੈਲ 'ਚ ਕਿਤੇ ਇੱਟ ਲੱਗੀ ਹੋਣੀ ਆ। ਆਹ ਹਸਪਤਾਲ ਦਾ ਬਹੁਤ ਦੂਰ ਦੀ ਗੱਲ। ਇਸ ਲਈ ਝਾੜੂ ਪਾਰਟੀ ਨੇ ਲੋਕਾਂ ਨਾਲ ਧੋਖਾ ਕੀਤਾ, ਪਹਿਲਾਂ ਕਾਂਗਰਸ ਨੇ ਕੀਤਾ, ਹੁਣ ਲੋਕਾਂ ਨੂੰ ਸੋਚਣਾ ਹੋਊਗਾ ਵੀ ਜਿਹੜੇ ਦੋਏ ਡਾਕੂ ਲੁਟੇਰੇ ਨੇ, ਕਿ ਅਸੀਂ ਇਹਨਾਂ ਨੂੰ ਬਾਰ-ਬਾਰ ਲੈ ਕੇ ਆਉਣਾ ਜਾਂ ਇਹਨਾਂ ਨੂੰ ਭਜਾਉਣਾ।
ਕਾਲੀ ਜੀ, ਕਾਰਨ ਕੀ ਹੈ? ਕਾਂਗਰਸ ਦੇ ਸਮੇਂ ਇਹ ਹਸਪਤਾਲ ਬਣਾਇਆ ਗਿਆ ਸੀ ਤੇ ਉਸ ਤੋਂ ਬਾਅਦ ਬਦਲਾਅ ਵਾਲੀ ਸਰਕਾਰ ਆਈ ਹੈ। ਕੀ ਲੱਗਦਾ ਤੁਹਾਨੂੰ ਕਿ ਸਿਆਸੀ ਬਦਲਾਖੋਰੀ ਦੇ ਕਰਕੇ ਇਹ ਹਸਪਤਾਲ ਚਾਲੂ ਨਹੀਂ ਕੀਤਾ ਜਾ ਰਿਹਾ?
ਕੋਈ ਸਿਆਸੀ ਹੋ ਸਕਦਾ, ਸਿਆਸੀ ਬਦਲਾਖੋਰੀ ਨਹੀਂ ਮੈਂ ਮੰਨਦਾ ਇਹਨੂੰ, ਕਿਉਂਕਿ ਪੈਲ ਹਸਪਤਾਲ ਦੇ ਵਿੱਚ 7 ਸਾਲ ਤੋਂ ਗਾਇਨੀ ਡਾਕਟਰ ਨਹੀਂ ਹੈ। 40 ਤੋਂ 50 ਪਿੰਡਾਂ ਨੂੰ ਹਸਪਤਾਲ ਪੈਂਦਾ, ਸਰਜਨ ਉੱਥੇ ਨਹੀਂ ਹੈ, ਉੱਥੇ ਕੋਈ ਮਤਲਬ ਆਰਥੋ ਦਾ ਉੱਥੇ ਨਹੀਂ ਹੈ। ਸਰਕਾਰ ਨੇ ਡਾਕਟਰ ਹੀ ਭਰਤੀ ਨਹੀਂ ਕੀਤੇ। ਜੇ ਪੈਲ ਦੇ ਵਿੱਚ ਐਡਾ ਵੱਡਾ ਹਸਪਤਾਲ ਹੋਣ ਦੇ ਬਾਵਜੂਦ ਉੱਥੇ ਇੱਕ ਗਾਇਨੀ ਔਰਤਾਂ ਦੀ ਮਹਾ ਡਾਕਟਰ ਨਹੀਂ ਹੈ, ਉਹ ਔਰਤਾਂ ਦਾ ਕੋਈ ਆਪਰੇਟ ਹੁੰਦਾ, ਕੋਈ ਬੱਚਾ ਡਿਲੀਵਰ ਹੁੰਦਾ ਤਾਂ ਉਹਨਾਂ ਨੂੰ ਪ੍ਰਾਈਵੇਟ ਕਰਾਉਣੇ ਪੈਂਦੇ ਨੇ। ਫਿਰ ਐਡੇ ਐਡੇ ਹਾਥੀ ਅਸੀਂ ਕਿਉਂ ਰੱਖੇ ਨੇ? ਉਹ ਲੱਖਾਂ ਰੁਪਈਏ ਲੈ ਲੈਂਦੇ ਨੇ। ਇਸ ਲਈ ਇਹ ਸਿਆਸਤ ਵੀ ਹੋ ਸਕਦੀ ਹੈ, ਪਰੰਤੂ ਇਹਨਾਂ ਦੀ ਚਾਹੇ ਕਾਂਗਰਸੀਆਂ ਦੀ ਮੈਲਾਫਾਈਡ ਇੰਟੈਂਸ਼ਨ, ਕਮਿਸ਼ਨ ਖਾਣ ਦਾ ਜਿਹੜਾ ਉਹਨਾਂ ਨੂੰ ਇਹ ਉਹਦੇ ਖੂਨ ਮੂੰਹ ਲੱਗਿਆ ਹੋਇਆ ਉਹ ਆ। ਜੇ ਉਹਨਾਂ ਦੀ ਥੋੜ੍ਹੀ ਬਹੁਤੀ ਹੁੰਦੀ ਆਸਥਾ ਤਾਂ ਨਾ ਬਣਨ ਦੇ ਨਾਲ ਦੀ ਨਾਲ ਇਹਨੂੰ ਸਟਾਰਟ ਕਰਦੇ ਔਰ ਇੱਥੇ ਡਾਕਟਰ ਲੈ ਕੇ ਆਉਂਦੇ। ਔਰ ਮੈਂ ਤਾਂ ਜਿਹੜੇ ਝਾੜੂ ਪਾਰਟੀ ਤੋਂ ਹੁਣ ਆਸ ਨਹੀਂ ਰੱਖੀ ਜਾ ਸਕਦੀ, ਕਿਉਂਕਿ 2.5 ਸਾਲ ਲੰਘ ਗਏ, ਡੱਕਾ ਤੋੜਿਆ ਨਹੀਂ, ਕੋਈ ਡਾਕਟਰ ਨਹੀਂ ਇਹਨਾਂ ਨੇ ਭਰਤੀ ਕੀਤਾ। ਸੋ ਮੇਰੇ ਖਿਆਲ ਦੇ ਵਿੱਚ ਮੈਂ ਲੋਕਾਂ ਨੂੰ ਕਹਿੰਦਾ ਵੀ ਤੁਸੀਂ ਵੇਟ ਕਰੋ, ਆਉਂਦੇ 5-4 ਸਾਲ 'ਚ ਇਹ ਵੀ ਖੰਡਰ ਬਣਨ ਵੱਲ ਜਾ ਰਿਹਾ।
ਕਾਲੀ ਜੀ, ਕੋਈ ਕੇਂਦਰ ਸਰਕਾਰ ਦੀ ਵਿੱਚ ਇਸ ਹਸਪਤਾਲ ਦੇ ਵਿੱਚ ਵੀ ਇਨਵੈਸਟਮੈਂਟ ਹੁੰਦੀ ਹੈ ਜਾਂ ਸਿਰਫ ਪੰਜਾਬ ਸਰਕਾਰ ਦਾ ਹੀ ਉੱਦਮ ਹੈ ਜੀ?
ਇਹਦੇ ਬਾਰੇ ਜੀ ਮੈਨੂੰ ਐਵੇਂ ਆਪਾਂ ਕਹੀਏ ਕੋਈ ਨੌਲੇਜ ਨਹੀਂ ਹੈ, ਪੰਜਾਬ ਸਰਕਾਰ ਦਾ ਹੀ ਹੈ। ਹੁਣ ਮੈਂ ਤਾਂ ਕਿੱਥੇ ਕਿੱਥੇ ਇਨਕੁਆਇਰੀਆਂ ਕਰਾਈਏ। ਤੁਸੀਂ ਕੱਲ੍ਹ ਦੇਖਿਆ ਉੱਥੇ ਵਾਟਰ ਸਪਲਾਈ ਦਾ ਜਲੂਸ ਕੱਢਿਆ, ਅੱਜ 8 ਕਰੋੜ ਦਾ ਘੁਟਾਲਾ ਇਹ, ਔਰ ਮੰਡੀ ਦੇ ਵਿੱਚ 4 ਕਰੋੜ ਦਾ ਆ ਟਾਈਲਾਂ ਦਾ ਘੁਟਾਲਾ। ਮਤਲਬ ਜਿਹੜੀ ਕਾਂਗਰਸ ਦੇ ਵੇਲੇ ਜਿੰਨੇ ਘੁਟਾਲੇ ਹੋਏ ਨੇ, ਮਤਲਬ 100-200 'ਚ ਨਹੀਂ, ਉਹ ਕਰੋੜਾਂ 'ਚ ਹੋਏ ਨੇ। ਜਿਹੜਾ ਸਾਡਾ ਇਮਾਨਦਾਰ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਬੈਠਾ, ਇਹ ਕਹਿੰਦਾ ਸੀ, ਕਹਿੰਦਾ ਵੀ ਮੈਂ ਜਦ ਪਹਿਲੇ ਦਿਨ ਆ ਗਿਆ, ਜਿਹੜਾ ਸਾਬਕਾ ਵਿਧਾਇਕ ਔਰ ਕਾਂਗਰਸੀਆਂ ਦੀ ਮੈਂ ਜਾਂਚ ਕਰਾਊਂਗਾ, ਉਹਨੇ ਕਿੱਥੋਂ ਭ੍ਰਿਸ਼ਟਾਚਾਰ ਕੀਤਾ, ਕਿੱਥੋਂ ਪੈਸੇ ਆਏ। ਅੱਜ ਜੋ ਲੁੱਟ ਕਾਂਗਰਸ ਨੇ ਮਚਾਈ ਸੀ, ਉਹਦੇ ਨਾਲੋਂ 10 ਗੁਣਾ ਜ਼ਿਆਦਾ ਲੁੱਟ ਝਾੜੂ ਵਾਲਿਆਂ ਨੇ ਪੈਲ ਹਲਕੇ 'ਚ ਮਚਾਈ ਹੋਈ ਹੈ। ਤੁਸੀਂ ਥਾਣੇ ਕਿਤੇ ਵੀ, ਸਿਵਲ ਹਸਪਤਾਲ ਕਿਤੇ ਵੀ ਚਲੇ ਜਾਓ, ਮੈਂ ਤੁਹਾਨੂੰ ਇਹ ਚੈਲੰਜ ਕਰਦਾ ਵੀ ਕਿਤੇ ਵੀ ਪੰਜੀ ਪੈਸਾ ਦਿੱਤੇ ਤੋਂ ਬਿਨਾਂ ਅਗਰ ਤੁਸੀਂ ਕੰਮ ਕਰਾਤਾ ਹੈ ਤਾਂ ਮੈਂ ਤੁਹਾਡਾ ਸਾਰੀ ਉਮਰ ਪਾਣੀ ਭਰੂੰਗਾ। ਕਿਉਂਕਿ ਤੁਸੀਂ ਥਾਣੇ ਚਲੇ ਜਾਓ, ਹਸਪਤਾਲ ਚਲੇ ਜਾਓ, ਸਿਵਲ ਹਸਪਤਾਲ ਚਾਹੇ ਤਹਿਸੀਲਦਾਰ ਦੇ ਚਲੇ ਜਾਓ, ਮੈਂ ਬਾਂਹ ਕੱਢ ਕੇ ਮੈਂ ਕਹਿਣ ਨੂੰ ਤਿਆਰ ਹਾਂ, ਕੋਈ ਇੱਕ ਬੰਦਾ ਵੀ ਕਹਿ ਦੇਵੇ ਬਿਨਾਂ ਪੈਸੇ ਤੋਂ ਕੰਮ ਕਰਦੇ ਨੇ। ਅਗਰ ਕੰਮ ਜੇ ਕਰਦੇ ਵੀ ਨੇ ਤਾਂ ਉਹਨਾਂ ਨੂੰ ਇੰਨਾ ਲਟਕਾਉਂਦੇ ਨੇ, 6-6 ਮਹੀਨੇ ਬੰਦਾ ਦੁਖੀ ਹੋ ਜਾਂਦਾ। ਇਸ ਲਈ ਇਹ ਜਿਹੜਾ ਹਸਪਤਾਲ ਹੈ, ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ।
ਇਹ ਸਨ ਗੁਰਦੀਪ ਸਿੰਘ ਕਾਲੀ, ਜਿਨ੍ਹਾਂ ਨੇ ਦੱਸਿਆ, ਵਿਸਥਾਰ ਦੇ ਵਿੱਚ ਦੱਸਿਆ ਕਿ ਜੋ ਸਿਵਲ ਹਸਪਤਾਲ ਦੋਰਾਹਾ ਕਿਸ ਤਰ੍ਹਾਂ ਇਹ ਚਿੱਟਾ ਹਾਥੀ ਬਣ ਚੁੱਕਿਆ। ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਹਰਮਿੰਦਰ ਸਿੰਘ ਸੇਠ। ਸੇਠ ਜੀ, ਇਹ ਹਸਪਤਾਲ ਹੈ, ਇਹ ਕਿਹੜੇ ਸਾਲ ਵਿੱਚ ਬਣਨਾ ਸ਼ੁਰੂ ਹੋਇਆ ਸੀ?
ਇਹ ਹਸਪਤਾਲ ਤਕਰੀਬਨ 2021 ਤੋਂ ਬਣਨਾ ਸ਼ੁਰੂ ਹੋਇਆ ਔਰ ਤਕਰੀਬਨ ਅੱਜ ਤੱਕ ਇਹਦੀ ਹਾਲਤ ਜੋ ਇਹ ਬਣ ਗਈ ਵੀ ਇਹਦੀ ਜੋ ਕਲੀ ਆ ਝੜ ਝੜ ਲਹਿ ਰਹੀ ਹੈ। ਇਹ ਇਸ ਤਾਂ ਇਹ ਸੋਚਦੇ ਵੀ ਉਡੀਕਦੇ ਕਿਹਨੂੰ ਨੇ, ਇਹਦਾ ਮਹੂਰਤ ਕਿਹਨੇ ਕਰਨਾ, ਕਿਤੇ ਇਹਦੀ ਦੌੜ ਲੱਗੀ ਮੈਂ ਕਰਨਾ ਮੈਂ ਕਰਨਾ। ਇਹ ਵੀ ਰਾਜਨੀਤੀ ਹੁੰਦੀ ਹੈ ਇੱਕ। ਮੁੱਖ ਮੰਤਰੀ ਕਹਿੰਦਾ ਮੈਂ ਕਰਨਾ, MLA ਕਹਿੰਦਾ ਮੈਂ ਕਰਨਾ। ਮੈਨੂੰ ਤਾਂ ਇਹੀ ਜਿਹੀ ਗੱਲ ਲੱਗਦੀ ਹੈ, ਕੋਈ ਮਹੂਰਤ ਕੱਢਣਾ, ਕਿਸੇ ਪੰਡਤ ਨੂੰ ਪੁੱਛਣਾ ਇਹਨਾਂ ਨੇ, ਕੋਈ ਦਿਨ ਕਢਾਉਣਾ, ਸਮਝ ਨਹੀਂ ਆਉਂਦੀ ਵੀ ਇਹ ਕੀ ਹੋ ਕੀ ਰਿਹਾ। ਜਨਤਾ ਇਲਾਜ ਮਹਿੰਗਾ ਕਰਾ ਰਹੀ ਹੈ, ਪ੍ਰਾਈਵੇਟ ਹਸਪਤਾਲਾਂ 'ਚ ਤਰਾਹੀ ਤਰਾਹੀ ਕਰ ਰਹੀਆਂ ਨੇ। ਉਹਨਾਂ ਨੂੰ ਮਾਮੂਲੀ ਮਾਮੂਲੀ ਤਕਲੀਫਾਂ ਲਈ ਬੜੇ ਬੜੇ ਹਸਪਤਾਲਾਂ ਜਾਣਾ ਪੈਂਦਾ। ਸਰਕਾਰ ਨੂੰ ਅਪੀਲ ਹੈ ਇਲਾਕੇ ਤਰਫੋਂ, ਇਲਾਕੇ ਦੀ ਜਨਤਾ ਤਰਫੋਂ ਵੀ ਇਸ ਹਸਪਤਾਲ ਵੱਲ ਤਵੱਜੋ ਦਿੱਤੀ ਜਾਵੇ ਔਰ ਜੋ ਇਸ ਵਿੱਚ ਕੋਈ ਕਮੀ ਪੇਸ਼ੀ ਆ, ਕੋਈ ਅੜਿੱਕਾ, ਉਹਨੂੰ ਦੂਰ ਕਰਕੇ ਇਹਦਾ ਜਲਦ ਤੋਂ ਜਲਦ ਇਹ ਚਾਲੂ ਕੀਤਾ ਜਾਵੇ ਤਾਂ ਜੋ ਪਬਲਿਕ ਹੈ, ਗਰੀਬ ਜਨਤਾ, ਉਹਨਾਂ ਨੂੰ ਜੋ ਸਿਹਤ ਸਹੂਲਤਾਂ ਹਨ ਉਹ ਨਿਰਵਿਘਨ ਔਰ ਬਿਨਾਂ ਕਿਸੇ ਰੁਕਾਵਟ ਤੋਂ ਮਿਲ ਸਕਣ।